ਸ਼੍ਰੀ ਕ੍ਰਿਸ਼ਨ ਜੀ ਦੇ ਭਗਤਾਂ ਨੂੰ ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨ ਜੀ ਕੀ ਜੈ। ਤਾਂ ਹੁਣ ਆ ਰਿਹਾ ਜੀ ਜਨਮ ਅਸ਼ਟਮੀ ਦਾ ਤਿਉਹਾਰ, ਰੱਖੜੀ ਦਾ ਤਿਉਹਾਰ, ਪੰਦਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਦੋ ਹਜ਼ਾਰ ਚੌਵੀ ਤੱਕ ਨਵੀਆਂ ਨਵੀਆਂ ਆਫਰਾਂ। ਇੱਕ ਡਰਾਈ ਫਰੂਟ ਦਾ ਕੇਕ ਹੈ ਜਿਹੜਾ ਪੂਰਾ ਆਈਸਕ੍ਰੀਮ ਨਾਲ ਭਰਿਆ ਹੋਇਆ, ਇੱਕ ਕੇਕ ਇੱਕ ਹਜ਼ਾਰ ਰੁਪਏ ਵਾਲਾ ਸਿਰਫ ਪੰਜ ਸੌ ਰੁਪਏ ਦਾ। ਆਈਸਕ੍ਰੀਮ ਬ੍ਰਾਂਡਡ ਕੰਪਨੀ ਦੀ ਇੱਕ ਆਈਸਕ੍ਰੀਮ ਸਕੂਪ ਦੇ ਨਾਲ ਦੂਜਾ ਆਈਸਕ੍ਰੀਮ ਦਾ ਸਕੂਪ ਬਿਲਕੁਲ ਫ੍ਰੀ। ਜੇਕਰ ਪੰਜ ਸੌ ਵਿਅਕਤੀ ਅਲੱਗ-ਅਲੱਗ ਮੋਬਾਈਲਾਂ ਤੋਂ ਫੇਸਬੁੱਕ ਤੇ ਪੰਜ ਸੌ ਸ਼ੇਅਰ ਕਰਦੇ ਨੇ ਇਸ ਵੀਡੀਓ ਨੂੰ, ਤਾਂ ਪੰਜ ਬੰਦਿਆਂ ਨੂੰ ਪੰਜ ਇਨਾਮ ਕੱਢੇ ਜਾਣਗੇ। ਇੱਕ ਇੱਕ ਪਾਉਂਡ ਦੇ ਪੰਜ ਕੇਕ ਪੰਜ ਬੰਦਿਆਂ ਨੂੰ ਇਨਾਮ ਦਿੱਤੇ ਜਾਣਗੇ। ਤੀਹ ਤਰੀਕ ਤੱਕ ਇਹ ਸਕੀਮ ਹੈ ਜੀ, ਤੀਹ ਅਗਸਤ ਤੱਕ। ਇਕੱਤੀ ਅਗਸਤ ਨੂੰ ਪੰਜ ਸੌ ਪਰਚੀਆਂ ਪਾਈਆਂ ਜਾਣਗੀਆਂ, ਉਸ ਵਿੱਚੋਂ ਪੰਜ ਪਰਚੀਆਂ ਕੱਢੀਆਂ ਜਾਣਗੀਆਂ ਜੋ ਕਿ ਪੰਜ ਪ੍ਰਾਈਜ਼ ਵੰਡੇ ਜਾਣਗੇ। ਸ਼੍ਰੀ ਕ੍ਰਿਸ਼ਨ ਜੀ ਦੇ ਭਗਤਾਂ ਨੂੰ ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨ ਜੀ ਕੀ ਜੈ। ਜੈ ਸ਼੍ਰੀ ਕ੍ਰਿਸ਼ਨ ਬਾਂਸਲ ਸਾਹਿਬ।
ਜੈ ਸ਼੍ਰੀ ਕ੍ਰਿਸ਼ਨ ਜੀ।
ਅਸੀਂ ਪਹੁੰਚ ਚੁੱਕੇ ਹਾਂ ਜੀ ਬਾਂਸਲ ਸਿਪ ਪੁਆਇੰਟ ਤੇ, ਨੇੜੇ ਭਗਤ ਸਿੰਘ ਚੌਂਕ ਮਾਨਸਾ। ਜਦੋਂ ਆਪਾਂ ਭਗਤ ਸਿੰਘ ਚੌਂਕ ਤੋਂ ਜਵਾਹਰਕੇ ਰੋਡ ਵੱਲ ਨੂੰ ਜਾਈਏ ਤਾਂ ਖੱਬੇ ਪਾਸੇ ਇਹਨਾਂ ਦਾ ਸ਼ੋਰੂਮ ਆਉਂਦਾ ਜੀ, ਬਾਂਸਲ ਸਿਪ ਪੁਆਇੰਟ। ਆ ਤੁਹਾਡੇ ਸਾਹਮਣੇ ਉੱਪਰ ਬੋਰਡ ਲੱਗਿਆ ਹੋਇਆ ਹੈ, ਬਾਂਸਲ ਸਿਪ ਪੁਆਇੰਟ। ਤਾਂ ਤੁਹਾਡੇ ਵਾਸਤੇ ਰੱਖੜੀ ਦੇ ਮੌਕੇ ਤੇ ਅਤੇ ਜਨਮ ਅਸ਼ਟਮੀ ਦੇ ਮੌਕੇ ਤੇ, ਯਾਨੀ ਕਿ ਪੰਦਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਪੂਰੇ ਪੰਦਰਾਂ ਸੋਲਾਂ ਦਿਨਾਂ ਦੀ ਆਫਰ ਲੈ ਕੇ ਆਏ ਨੇ ਬਾਂਸਲ ਸਿਪ ਪੁਆਇੰਟ ਵਾਲੇ ਤੁਹਾਡੇ ਲਈ ਖਾਸ ਆਫਰ। ਹਾਂਜੀ, ਹੁਣ ਆਪਾਂ ਬਾਂਸਲ ਸਾਹਿਬ ਨੂੰ ਪੁੱਛਾਂਗੇ ਕੀ ਕੀ ਆਫਰਾਂ ਲਾਈਆਂ। ਹਾਂਜੀ ਬਾਂਸਲ ਸਾਹਿਬ, ਤੁਸੀਂ ਆਫਰਾਂ ਬਾਰੇ ਦੱਸੋ ਵੀ ਤੁਸੀਂ ਜਿਹੜਾ ਕਿਹਾ ਵੀ ਪੰਦਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਅਸੀਂ ਆਫਰ ਦੇ ਰਹੇ ਹਾਂ, ਥੋੜ੍ਹਾ ਜਿਹਾ ਡੈਮੋ ਦਿਖਾਓ ਤਾਂ ਕਿ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਆਫਰਾਂ ਲੋਕਾਂ ਤੱਕ ਪਹੁੰਚਾ ਸਕੀਏ।
ਸਰ, ਆਪਾਂ ਜਿੰਨੀ ਵੀ ਆਈਸਕ੍ਰੀਮ ਪਈ ਆ ਆਹ ਗੇ ਪੰਜ ਪੰਜ ਲੀਟਰ ਵਾਲੇ, ਮਤਲਬ ਕਿ ਇਹਦੇ ਵਿੱਚ ਸਰ ਇੱਕ ਸਕੂਪ ਨਾਲ ਇੱਕ ਸਕੂਪ ਫ੍ਰੀ ਹੈ ਬਿਲਕੁਲ।
ਡੈਮੋ ਕਰਕੇ ਦਿਖਾਓ।
ਜ਼ਰੂਰ ਸਰ, ਜ਼ਰੂਰ। ਲਓ ਜੀ ਸਰ।
ਤਾਂ ਦੋਸਤੋ ਦੇਖੀ ਚੱਲਿਓ, ਬਾਂਸਲ ਸਾਹਿਬ ਡੈਮੋ ਦਿਖਾਉਣਗੇ ਵੀ ਜਿਹੜਾ ਸਕੂਪ ਹੈ, ਸਕੂਪ ਆਪਾਂ ਕਿਹਨੂੰ ਕਹਿੰਦੇ ਆ। ਆਹ ਦੇਖ ਲਓ ਜੀ, ਆਹ ਕੌਲੀ ਦੇ ਵਿੱਚ ਇੱਕ ਸਕੂਪ ਪਾਤਾ ਆਈਸਕ੍ਰੀਮ ਦਾ।
ਲਓ ਜੀ।
ਹੁਣ ਬਾਂਸਲ ਸਾਹਿਬ, ਇਹਦੇ ਵਿੱਚ ਆਪਾਂ ਦੂਜਾ ਸਕੂਪ ਵੀ ਪਾ ਸਕਦੇ ਹਾਂ ਹੋਰ ਫਲੇਵਰ ਦਾ?
ਬਿਲਕੁਲ ਸਰ, ਜਿਹੜਾ ਮਰਜ਼ੀ ਫਲੇਵਰ ਪਾਓ ਸਰ।
ਪਾਓ ਪਾਓ।
ਲਓ ਜੀ ਸਰ।
ਤਾਂ ਦੋਸਤੋ ਇਹਦੇ ਵਿੱਚ ਬ੍ਰਾਂਡਡ ਆਈਸਕ੍ਰੀਮਾਂ ਪਈਆਂ ਨੇ, ਉੱਨੀ ਫਲੇਵਰ ਨੇ, ਤਾਂ ਇਹਦੇ ਵਿੱਚ ਤੁਸੀਂ ਅਲੱਗ-ਅਲੱਗ ਫਲੇਵਰ ਵੀ ਪਵਾ ਸਕਦੇ ਹੋ। ਇਹਦੇ ਵਿੱਚ ਹੈਗੇ ਜੀ ਨੇ ਜੀ ਦੋ ਸਕੂਪ, ਇੱਕ ਸਕੂਪ ਦੇ ਤੁਸੀਂ ਪੈਸੇ ਦੇਣੇ ਆ। ਜੇਕਰ ਤੁਸੀਂ ਇਸ ਤਰ੍ਹਾਂ ਦਾ ਡੱਬਾ ਇੱਕ ਹੋਰ ਤਿਆਰ ਕਰਾਉਣੇ ਹੋ ਤਾਂ ਇੱਕ ਡੱਬੇ ਦੇ ਪੈਸੇ ਲੱਗਣਗੇ, ਇੱਕ ਡੱਬਾ ਤੁਹਾਨੂੰ ਨਾਲ ਬਿਲਕੁਲ ਫ੍ਰੀ ਦਿੱਤਾ ਜਾਊਗਾ। ਹੁਣ ਆਪਾਂ ਗੱਲ ਕਰਾਂਗੇ ਜੀ ਕੇਕ ਬਾਰੇ। ਬਾਂਸਲ ਸਾਹਿਬ, ਜਿਹੜਾ ਇਹ ਆਈਸਕ੍ਰੀਮ ਨਾਲ ਭਰਿਆ ਹੋਇਆ ਡਰਾਈ ਫਰੂਟ ਦਾ ਕੇਕ ਹੈ, ਇਹ ਬਿਲਕੁਲ ਐਗਲੈਸ ਹੈ ਜੀ?
ਬਿਲਕੁਲ ਐਗਲੈਸ ਹੈ ਸਰ।
ਆਂਡਿਆਂ ਤੋਂ ਬਿਨਾਂ?
ਬਿਲਕੁਲ ਆਂਡੇ ਤੋਂ ਬਿਨਾਂ ਸਰ।
ਤੁਸੀਂ ਦੇਖ ਸਕਦੇ ਹੋ ਜੀ, ਬਿਨਾਂ ਆਂਡਿਆਂ ਤੋਂ ਪਿਓਰ ਐਗਲੈਸ ਕੇਕ ਹੈ, ਆਈਸਕ੍ਰੀਮ ਦਾ ਕੇਕ ਹੈ, ਉੱਤੇ ਸਾਰਾ ਡਰਾਈ ਫਰੂਟ ਲੱਗਿਆ ਹੋਇਆ ਹੈ। ਤਾਂ ਜਿਹੜਾ ਡਰਾਈ ਫਰੂਟ ਦਾ ਤੁਸੀਂ ਕੇਕ ਦੇਖ ਰਹੇ ਹੋ, ਇਹਦਾ ਮਾਰਕੀਟ ਰੇਟ ਘੱਟੋ ਘੱਟ ਨੌਂ ਸੌ ਰੁਪਏ ਜਾਂ ਹਜ਼ਾਰ ਰੁਪਏ ਹੈ, ਪਰ ਤੁਹਾਨੂੰ ਪੰਦਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਇੱਥੇ ਮਿਲੂਗਾ ਸਿਰਫ ਪੰਜ ਸੌ ਰੁਪਏ ਦਾ। ਇਹਦੇ ਵਿੱਚ ਚਾਕਲੇਟ ਫਲੇਵਰ ਵੀ ਹੈਗੇ ਨੇ, ਹੋਰ ਫਲੇਵਰ ਵੀ ਹੈਗੇ ਨੇ। ਜਿਹੜਾ ਮਰਜ਼ੀ ਕੇਕ ਤੁਸੀਂ ਇੱਥੇ ਆ ਕੇ ਆਰਡਰ ਕਰ ਸਕਦੇ ਹੋ। ਹੋਮ ਡਿਲੀਵਰੀ ਦਾ ਵੀ ਖਾਸ ਪ੍ਰਬੰਧ ਹੈ। ਤਾਂ ਦੋਸਤੋ, ਪਹਿਲਾਂ ਆਪਾਂ ਗੱਲ ਕੀਤੀ ਹੈ ਆਫਰਾਂ ਬਾਰੇ, ਹੁਣ ਆਪਾਂ ਗੱਲ ਕਰਾਂਗੇ ਸ਼ੂਗਰ ਵਾਲੇ ਬੰਦਿਆਂ ਦੀ। ਜਿਹੜੇ ਵਿਅਕਤੀਆਂ ਨੂੰ ਸ਼ੂਗਰ ਹੈ ਜੀ, ਉਹ ਆਪਦਾ ਮਨ ਮਾਰ ਲੈਂਦੇ ਨੇ ਵੀ ਮਿੱਠੇ ਦਾ ਕੀ ਖਾਣਾ ਹੈ, ਪਰ ਇੱਥੇ ਤੁਹਾਨੂੰ ਸ਼ੂਗਰ ਫ੍ਰੀ ਆਈਸਕ੍ਰੀਮ ਬਾਂਸਲ ਸਾਹਿਬ ਕੋਲੇ ਹਰ ਸਮੇਂ ਹਾਜ਼ਰ ਮਿਲੂਗੀ। ਜਿਹੜੇ ਸ਼ੂਗਰ ਵਾਲੇ ਵਿਅਕਤੀ ਨੇ, ਉਹਨਾਂ ਵਾਸਤੇ sugar free ice cream special Bansal ਸਾਹਿਬ ਨੇ ਰੱਖੀ ਹੋਈ ਹੈ, ਤੇ ਜਿਹੜੇ ਬਿਨਾਂ ਸ਼ੂਗਰ ਵਾਲੇ ਨੇ, ਉਹ ਤਾਂ ਆਈਸਕ੍ਰੀਮ ਕੋਈ ਵੀ ਖਾ ਸਕਦੇ, ਉਹਨਾਂ ਵਾਸਤੇ ਵੀ ਸਪੈਸ਼ਲ ਬ੍ਰਾਂਡਡ ਆਈਸਕ੍ਰੀਮ ਇਹਨਾਂ ਨੇ ਰੱਖੀ ਹੋਈ ਹੈ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਹੜੀ ਕਿਹੜੀ ਆਈਸਕ੍ਰੀਮ ਮਿਲਦੀ ਹੈ, ਆਓ ਚਲੀਏ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀ ਆਈਸਕ੍ਰੀਮਾਂ ਦੀ ਕੁਆਲਿਟੀ, ਜਿਹੜੀ ਬ੍ਰਾਂਡਡ ਆਈਸਕ੍ਰੀਮ ਹੈ। ਬਾਂਸਲ ਸਾਹਿਬ, ਕੀ ਕੀ ਨਾਮ ਹੈ ਇਹਨਾਂ ਦੇ, ਕਿਹੜੀ ਕਿਹੜੀ ਵੈਰਾਈਟੀ ਹੈ?
ਸਰ, ਸ਼ਾਹੀ ਪਿਸਤਾ ਕੁਲਫੀ ਹੈ, ਰਾਇਲ ਰਬੜੀ ਹੈ, ਚੋਕੋਬਾਰ ਹੈ, ਰੈੱਡ ਵੈਲਵਟ ਹੈ, ਡਰਾਈ ਫਰੂਟ ਵਾਲੀ ਕੁਲਫੀ ਹੈ ਜੀ, ਰਾਜਬੜੀ, ਕਸਾਟਾ, ਰਸਪਰੀ ਡੋਲੀ, ਮੈਂਗੋ ਡੋਲੀ, ਇਹ ਸਾਰੀ ਆਈਸਕ੍ਰੀਮ ਹੈ ਸਰ। ਇਹ ਚੋਕੋ ਬਰਾਊਨੀ ਵਗੈਰਾ ਕੱਪ ਆ ਗਏ ਸਰ ਸਾਰੇ। ਇਹ ਕੋਨ ਆ ਗਏ, ਨਿਊ ਫਰੈਸ਼ ਕੋਨ ਆਏ ਸਰ। ਇਹ ਫੰਟਾਸਟਿਕ ਕੁਲਫੀ ਆ ਗਈ ਸਰ। ਇਹ ਮਾਰਕੀਟ ਦੇ ਵਿੱਚ ਤੁਹਾਨੂੰ ਕਦੇ ਵੀ ਨਹੀਂ ਮਿਲਣਗੇ।
ਇਹ ਮਾਰਕੀਟ ਦੇ ਵਿੱਚ ਕਿਤੇ ਨਹੀਂ ਮਿਲਣੇ ਤੁਹਾਨੂੰ, ਸਿਰਫ ਬਾਂਸਲ ਸਾਹਿਬ ਕੋਲ ਹੀ ਮਿਲਣਗੇ ਜੀ। ਇਹ ਡਰਾਈ ਫਰੂਟ ਦਾ ਕੋਨ ਹੈ ਜੀ, ਆਈਸਕ੍ਰੀਮ ਵਾਲਾ ਡਰਾਈ ਫਰੂਟ ਦਾ ਕੋਨ ਆ ਦੇਖੋ। ਤਾਂ ਦੋਸਤੋ, ਤਾਂ ਬ੍ਰਾਂਡਡ ਆਈਸਕ੍ਰੀਮ ਬਾਂਸਲ ਸਾਹਿਬ ਕੋਲੇ ਤੁਹਾਨੂੰ ਹਰ ਸਮੇਂ ਹਾਜ਼ਰ ਮਿਲੂਗੀ। ਤਾਂ ਦੋਸਤੋ, ਇੱਥੇ ਵਿਆਹ ਸ਼ਾਦੀਆਂ ਦੇ ਆਰਡਰ ਵੀ ਬੁੱਕ ਕੀਤੇ ਜਾਂਦੇ ਆ, ਜਾਗਰਣ ਕੀਰਤਨ ਪ੍ਰੋਗਰਾਮਾਂ ਦੇ ਆਰਡਰ ਵੀ ਬੁੱਕ ਕੀਤੇ ਜਾਂਦੇ ਆ। ਜੇਕਰ ਤੁਸੀਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਈਸਕ੍ਰੀਮ ਦੇ ਸਟਾਲ ਲਾਉਣੀ ਹੋਵੇ ਤਾਂ ਵੀ ਤੁਸੀਂ ਬਾਂਸਲ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਆਈਸਕ੍ਰੀਮ ਦਾ ਬਿਜ਼ਨਸ ਕਰਨਾ ਚਾਹੁੰਦਾ ਹੈ, ਕੋਈ ਰੇਹੜੀ ਲਾਉਣਾ ਚਾਹੁੰਦਾ ਹੈ, ਕੋਈ ਦੁਕਾਨ ਕਰਨਾ ਚਾਹੁੰਦਾ ਹੈ, ਤਾਂ ਵੀ ਬਾਂਸਲ ਸਾਹਿਬ ਇਹਨਾਂ ਦੇ ਹੋਲਸੇਲਰ ਨੇ। ਆਪਣੇ ਕੋਲ ਸਾਰਾ ਕੰਮ ਹੈ ਜੀ ਹੋਲਸੇਲ?
ਬਿਲਕੁਲ ਜੀ।
ਜੇ ਕੋਈ ਰੇਹੜੀ ਲਾਉਣਾ ਚਾਹੁੰਦਾ ਹੋਵੇ, ਕੋਈ ਬੇਰੁਜ਼ਗਾਰ ਹੋਵੇ, ਕੋਈ ਆਪਣੀ ਦੁਕਾਨ ਤੇ ਆਈਸਕ੍ਰੀਮ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੋਵੇ, ਤਾਂ ਤੁਹਾਨੂੰ ਬਾਂਸਲ ਸਾਹਿਬ ਕੋਲੇ ਹੋਲਸੇਲ ਰੇਟਾਂ ਤੇ ਵੀ ਆਈਸਕ੍ਰੀਮ ਮਿਲੂਗੀ।
ਬਿਲਕੁਲ ਜੀ।
ਤਾਂ ਜੀ ਬਾਂਸਲ ਸਿਪ ਪੁਆਇੰਟ ਤੇ ਤੁਹਾਨੂੰ ਵਿਆਹ ਸ਼ਾਦੀਆਂ ਦੇ ਵਿੱਚ ਕੀਰਤਨ, ਜਾਗਰਣ ਜਾਂ ਕੋਈ ਕਿੱਟੀ ਪਾਰਟੀ ਹੁੰਦੀ ਹੈ, ਉਹਨਾਂ ਦੇ ਵਿੱਚ ਇਸਤੇਮਾਲ ਕਰਨ ਵਾਲਾ ਸਮਾਨ ਵੀ ਇੱਥੇ ਹਾਜ਼ਰ ਮਿਲਦਾ ਹੈ। ਤਾਂ ਬਾਂਸਲ ਸਾਹਿਬ, ਆਹ ਕੀ ਚੀਜ਼ ਹੈ?
ਸਰ, ਇਹ ਸਵੀਟ ਕੋਨ ਹੈ ਜੀ। ਇਹ ਨਿਊਡਲ, ਮਨਚੂਰੀਅਨ, ਪੀਜ਼ੇ ਵਾਸਤੇ, ਪਾਸਤੇ 'ਚ ਮਿਕਸ ਕਰਕੇ ਵਰਤਿਆ ਜਾਂਦਾ ਹੈਗਾ। ਇਸ ਕੰਮ ਦੇ ਲਈ ਆਉਂਦਾ ਹੈਗਾ ਸਵੀਟ ਕੋਨ।
ਤੇ ਆਹ ਚੀਜ਼ sir?
Mix vegetable sir, ਅੱਜ ਕੱਲ੍ਹ ਸਬਜ਼ੀਆਂ ਮਹਿੰਗੀਆਂ ਹੋਈਆਂ ਪਈਆਂ, ਇਹਦੇ ਕਰਕੇ ਮਿਕਸ ਵੈਜ ਕਟੀ ਕਟਾਈ ਤਿਆਰ ਫਰੈਸ਼ ਸਿਰਫ ਉਬਾਲ ਕੇ ਬਣਾਈ ਜਾਂਦੀ ਹੈ।
ਤੇ ਬਾਂਸਲ ਸਾਹਿਬ, ਆਹ ਕੀ ਚੀਜ਼ ਹੈ?
ਸਰ, ਇਹ ਮਜ਼ਰੋਲਾ ਚੀਜ਼ ਹੈ। ਇਹ ਪੀਜ਼ੇ ਵਿੱਚ ਵੀ ਪੈਂਦੀ ਹੈ, ਸੈਂਡਵਿਚ ਵੀ ਪੈਂਦੀ ਹੈ, ਪਾਸਤੇ 'ਚ ਵੀ ਪੈਂਦੀ ਹੈ, ਇਹ ਸਾਰੀ ਚੀਜ਼ਾਂ 'ਚ ਚੀਜ਼ ਪੈ ਜਾਂਦੀ ਹੈ ਸਰ।
ਇਹਨੂੰ ਆਪਾਂ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਹਾਂ?
ਹਾਂਜੀ ਸਰ, ਸਬਜ਼ੀ ਦੇ ਵਿੱਚ ਪੈ ਜਾਂਦੀ ਹੈ ਸਰ।
ਉਸ ਤੋਂ ਬਾਅਦ ਸਰ?
ਇਹ ਮਟਰ ਦਾਣਾ ਸਰ। ਅੱਜ ਕੱਲ੍ਹ ਫਲੀ ਮਟਰ ਦਾਣੇ ਦੀ ਬਹੁਤ ਮਹਿੰਗੀ ਪੈ ਰਹੀ ਹੈ। ਇਹ ਕੱਢਿਆ ਕਢਾਇਆ ਦਾਣਾ ਸਰ, ਫਰੈਸ਼ ਦਾਣਾ। ਇਹ ਪੈਕਟ ਦੇ ਵਿੱਚ ਪੈਕ ਹੁੰਦਾ ਹੈਗਾ ਸਰ।
ਸਰ, ਆਪਾਂ ਜਿਵੇਂ ਗੱਲ ਕਰੀਏ, ਮਟਰ ਦਾਣਾ ਬਾਜ਼ਾਰ ਦੇ ਵਿੱਚ ਤਿੰਨ ਚਾਰ ਸੌ ਰੁਪਏ ਕਿਲੋ ਹੈ ਅੱਜ ਦੇ ਟਾਈਮ 'ਚ।
ਹਾਂਜੀ ਸਰ। ਜੀ ਸਰ।
ਤੇ ਇਹ ਕੱਢਿਆ ਕਢਾਇਆ ਦਾਣਾ ਕੀ ਰੇਟ ਮਿਲਦਾ ਜੀ?
ਇਹ ਸਰ ਸਵਾ ਸੌ ਡੇਢ ਸੌ ਰੁਪਏ ਦੀ ਰੇਂਜ 'ਚ ਲਗਭਗ ਪੈ ਜਾਂਦਾ ਸਰ।
ਕਿਲੋ?
ਕਿਲੋ ਜੀ।
ਇਹ ਤਾਂ ਫਿਰ ਬਹੁਤ ਸਸਤਾ ਪੈ ਗਿਆ।
ਹਾਂਜੀ ਸਰ, ਇਹ ਹਾਫ ਰੇਟ ਤੋਂ ਵੀ ਬਹੁਤ ਸਸਤਾ ਪੈਂਦਾ ਜੀ।
ਉਸ ਤੋਂ ਬਾਅਦ ਸਰ ਆਹ ਕੀ ਚੀਜ਼ ਹੈ?
ਸਰ, ਇਹ ਫਰੈਂਚ ਫਰਾਈਜ਼ ਹੈ। ਬੱਚੇ ਅੱਜ ਕੱਲ੍ਹ ਜਿੱਦ ਕਰਦੇ ਆ ਘਰੇ ਆਲੂ ਫਰੈਂਚ ਫਰਾਈਜ਼ ਬਣਾਉਣ ਵਾਸਤੇ। ਸਿੰਪਲ ਫਰਾਈ ਕਰੋ, ਫਰੈਂਚ ਫਰਾਈਜ਼ ਤਿਆਰ ਹੈ ਜੀ।
ਤੇ ਉਸ ਤੋਂ ਬਾਅਦ ਸਰ ਆਹ?
ਸਰ, ਇਹ ਪੋਪਕੌਰਨ ਹੈ, ਉਹ ਪੋਪਕੌਰਨ ਫਰਾਈਜ਼ ਹੈ ਸਰ। ਇਹ ਛੋਟੇ ਛੋਟੇ ਫਰਾਈਜ਼ ਅੱਜ ਕੱਲ੍ਹ ਨਿਊ ਫਰੈਸ਼ ਕੱਢੇ ਹੈ ਕੰਪਨੀ ਨੇ, ਤੇ ਇਹ ਫਰਾਈ ਕਰੋ, ਚਾਟ ਮਸਾਲਾ ਲਾਓ, ਤਿਆਰ ਹੈ ਜੀ।
ਉਸ ਤੋਂ ਬਾਅਦ ਸਰ?
ਸਰ, ਇਹ ਬਰਗਰ ਸਲਾਈਸ ਹੈ। ਇਹਦੇ ਉੱਤੇ ਬਰਗਰ ਦੇ ਉੱਤੇ ਸਲਾਈਸ ਲਾ ਕੇ ਖਾਧਾ ਜਾਂਦਾ ਜੀ, ਬਹੁਤ ਅੱਛਾ ਟੇਸਟ ਆਉਂਦਾ ਇਹਦਾ।
ਤਾਂ ਦੋਸਤੋ, ਜਿਹੜੀਆਂ ਬਾਂਸਲ ਸਾਹਿਬ ਨੇ ਆਈਟਮਾਂ ਦਿਖਾਈਆਂ, ਇਹ ਸਾਰੀਆਂ ਘਰ ਦੇ ਵਿੱਚ ਵਰਤੋਂ ਵੀ ਹੁੰਦੀਆਂ ਨੇ, ਪਾਰਟੀਆਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਵੀ ਵਰਤੋਂ ਦੇ ਵਿੱਚ ਆਉਂਦੀਆਂ ਨੇ। ਤਾਂ ਦੋਸਤੋ, ਬਾਂਸਲ ਸਿਪ ਪੁਆਇੰਟ ਤੇ ਆਉਣ ਵਾਸਤੇ ਤੁਸੀਂ ਪਹੁੰਚਣਾ ਕਿੱਥੇ ਹੈ? ਇੱਥੇ ਹੈ ਜੀ ਭਗਤ ਸਿੰਘ ਚੌਂਕ, ਜਵਾਹਰਕੇ ਰੋਡ ਤੇ। ਜਵਾਹਰਕੇ ਰੋਡ ਤੇ ਭਗਤ ਸਿੰਘ ਚੌਂਕ ਤੋਂ ਲੈ ਕੇ ਬਾਂਸਲ ਸਿਪ ਪੁਆਇੰਟ ਤੱਕ ਦੀ ਸਾਰੀ ਲੋਕੇਸ਼ਨ ਅਸੀਂ ਤੁਹਾਨੂੰ ਦੱਸਾਂਗੇ। ਆਓ ਚਲੀਏ। ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਮੌਕੇ ਦਾ ਵੱਧ ਤੋਂ ਵੱਧ ਲੋਕ ਇਸ ਦਾ ਫਾਇਦਾ ਉਠਾ ਸਕਣ। ਪੰਦਰਾਂ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਆਫਰ ਇਹ ਲੱਗ ਚੁੱਕੀ ਹੈ। ਆਜੋ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਲੋਕੇਸ਼ਨ। ਇਹ ਹੈ ਜੀ ਜਵਾਹਰਕੇ ਰੋਡ ਤੇ ਭਗਤ ਸਿੰਘ ਚੌਂਕ। ਭਗਤ ਸਿੰਘ ਚੌਂਕ ਦੇ ਸਾਹਮਣੇ ਜਿਹੜਾ ਆਹ ਵਾਲਾ ਰਸਤਾ ਜਾਂਦਾ ਜੀ, ਇੱਥੋਂ ਪੰਜ ਸੱਤ ਦੁਕਾਨਾਂ ਛੱਡ ਕੇ ਖੱਬੇ ਪਾਸੇ ਸ਼ੋਰੂਮ ਆਉਂਦਾ ਜੀ, ਬਾਂਸਲ ਸਿਪ ਪੁਆਇੰਟ ਵਾਲਿਆਂ ਦਾ ਸ਼ੋਰੂਮ। ਇਹ ਆ ਆ ਗਿਆ ਜੀ ਬਾਂਸਲ ਸਿਪ ਪੁਆਇੰਟ।